ਕਿ ਜਦ ਵੀ ਉਹਦਾ ਖੇਡਣ ਨੂੰ ਕਰਿਆ ਦਿਲ, ਮੈਂ ਉਹਦੇ ਕਦਮਾਂ ਵਿੱਚ ਸੀ ਧਰਿਆ ਦਿਲ। ਖੇਡ ਖੇਡ ਕੇ ਥੱਕ ਗਈ ਤਾਂ ਤੋੜਤਾ, ਨਾਜ਼ੁਕ ਜਿਹਾ ਤੇ ਪਿਆਰ ਭਰਿਆ ਦਿਲ। ਪਤਝੜ ਆਈ ਮਾਣੀਆਂ ਬਹਾਰਾਂ ਵੀ, ਪਤਝੜ ਆਈ ਮਾਣੀਆਂ ਬਹਾਰਾਂ ਵੀ, ਬੜੀ ਵਾਰੀ ਜਿੱਤਿਆ ਕਦੇ ਹਰਿਆ ਦਿਲ। ਸਦਕੇ ਜਾਵਾਂ ਅੱਜ ਵੀ ਉੱਡਦਾ ਫਿਰਦਾ ਏ, ਮੈਂ ਸਦਕੇ ਜਾਵਾਂ ਅੱਜ ਵੀ ਉੱਡਦਾ ਫਿਰਦਾ ਏ। ਧੋਖਿਆਂ ਤੋਂ ਡੋਲਿਆ ਨਾ ਡਰਿਆ ਦਿਲ। ਬਾਗੋ ਬਾਗ ਰਹਿੰਦਾ ਟੁਕੜੇ ਹੋ ਕੇ ਵੀ, ਬਾਗੋ ਬਾਗ ਰਹਿੰਦਾ ਟੁਕੜੇ ਹੋ ਕੇ ਵੀ, ਢੀਠ ਹੈ ਭੋਰਾ ਨਾ ਸੁਧਰਿਆ ਦਿਲ। ਉਹਦੀ ਸਹੇਲੀ ਵੀ ਹੈ ਪਰੀਆਂ ਤੋਂ ਸੋਹਣੀ, ਉਹਦੀ ਸਹੇਲੀ ਵੀ ਹੈ ਪਰੀਆਂ ਤੋਂ ਸੋਹਣੀ, ਹੁਣ ਸੋਨੀ ਦਾ ਜੀਹਦੇ ਤੇ ਹੈ ਮਰਿਆ ਦਿਲ, ਹੁਣ ਸੋਨੀ ਦਾ ਜੀਹਦੇ ਤੇ ਹੈ ਮਰਿਆ ਦਿਲ। ਉਹਦੇ ਨਾਂ ਤੇ ਗੀਤ ਬਣਾ ਲੈਂਦਾ ਹਾਂ ਤੇ ਮਹਿਫਲਾਂ 'ਚ ਗੁਣਗੁਣਾ ਲੈਂਦਾ ਹਾਂ। ਉਹਦੇ ਨਾਂ ਤੇ ਗੀਤ ਬਣਾ ਲੈਂਦਾ ਹਾਂ, ਮਹਿਫਲਾਂ 'ਚ ਗੁਣਗੁਣਾ ਲੈਂਦਾ ਹਾਂ। ਉਹਦੇ ਹੱਥ ਦਾ ਬੁਣਿਆ ਸਵਾਟਰ ਸੋਨੀ, ਮੈਂ ਤਾਂ ਗਰਮੀਆਂ ਵਿੱਚ ਵੀ ਪਾ ਲੈਂਦਾ ਹਾਂ, ਮੈਂ ਤਾਂ ਗਰਮੀਆਂ ਵਿੱਚ ਵੀ ਪਾ ਲੈਂਦਾ ਹਾਂ। ਕਿ ਆਸ਼ਿਕਾਂ ਦੇ ਜ਼ਖਮਾਂ ਨੂੰ ਭਰਦਾ ਹਾਂ ਮੈਂ, ਆਸ਼ਿਕਾਂ ਦੇ ਜ਼ਖਮਾਂ ਨੂੰ ਭਰਦਾ ਹਾਂ ਮੈਂ, ਸਹੁੰ ਲੱਗੇ ਜੀ ਪੱਕੇ ਕੋਕੇ ਜੜਦਾ ਹਾਂ ਮੈਂ। ਆਸ਼ਿਕਾਂ ਦੇ ਜ਼ਖਮਾਂ ਨੂੰ ਭਰਦਾ ਹਾਂ ਮੈਂ, ਸਹੁੰ ਲੱਗੇ ਜੀ ਪੱਕੇ ਕੋਕੇ ਜੜਦਾ ਹਾਂ ਮੈਂ। ਮੋਗੇ ਸ਼ਹਿਰ ਖੋਲ੍ਹਿਆ ਗੈਰੇਜ ਸੋਨੀ, ਮੋਗੇ ਸ਼ਹਿਰ ਖੋਲ੍ਹਿਆ ਗੈਰੇਜ ਸੋਨੀ, ਟੁੱਟੇ ਦਿਲਾਂ ਨੂੰ ਵੈਲਡਿੰਗ ਕਰਦਾ ਹਾਂ ਮੈਂ, ਟੁੱਟੇ ਦਿਲਾਂ ਨੂੰ ਵੈਲਡਿੰਗ ਕਰਦਾ ਹਾਂ ਮੈਂ। ਸ਼ੁਕਰੀਆ ਜੀ, ਮਿਹਰਬਾਨੀ।